ਕਿਹਦਾ ਵਾ? ਭੂਆ ਦਾ ਫੋਨ ਆਉਣ ਡਿਆ। ਭੈਣ ਜੀ, ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ। ਵਧੀਆ ਵਧੀਆ, ਤੁਸੀਂ ਦੱਸੋ ਕਿੱਦਾਂ ਜੀ? ਅੱਛਾ, ਆਉਣ ਲੱਗੇ ਜੀ? ਆ ਜਾਓ, ਆ ਜਾਓ, ਆ ਜਾਓ। ਹਾਂ ਹਾਂ, ਘਰੇ ਘਰੇ, ਆ ਜਾਓ, ਆ ਜਾਓ। ਹਾਂ, ਬੱਚੇ ਵੀ ਘਰੇ? ਠੀਕ ਠੀਕ, ਆ ਜਾਓ। ਹਾਂ, ਠੀਕ। ਲੈ ਵੇ ਨਿਆਣਿਓ, ਤੁਹਾਡੀ ਭੂਆ ਤੇ ਫੁੱਫੜ ਲੱਗਾ ਆਉਣ। ਆਹੋ, ਤੇ ਮੇਰੀ ਗੱਲ ਸੁਣ, ਇੱਧਰ ਆ। ਇਹ ਨਾ ਉਹ ਪੱਪੂ ਦੀ ਹੱਟੀ ਤੋਂ ਜਾ ਲੈ ਆ, ਬਿਸਕਟ ਲੈ ਆ ਤੇ ਭੁਜੀਆ ਲੈ ਆ, ਤੇ ਉਹ ਪਰੇ ਹਲਵਾਈ ਦੀ ਦੁਕਾਨ ਤੋਂ ਸਮੋਸੇ ਵੀ ਫੜ ਲਈਂ। ਆਹੋ, ਸਮੋਸੇ ਲੈ ਆਵੀਂ ਤੂੰ, ਸ਼ੇਕ ਲੈ ਆਵੀਂ ਚੰਗਾ। ਆਹੋ, ਤੇ ਇੱਕ ਠੰਡੇ ਦੀ ਬੋਤਲ ਨਿੱਕੀ ਫੜ ਲਿਆਵੀਂ। ਤੇ ਕੀ ਉਹਨੂੰ ਕਹਿੰਦੇ ਆ, ਜਿੰਨੇ ਮੈਂ ਤੈਨੂੰ ਪੈਸੇ ਦੇਣ ਲੱਗੀ ਨਾ, ਫਰਿੱਜ ਦੇ ਕੱਪੜੇ ਥੱਲੇ ਪਿਆ ਈ ਉਹ 100 ਦਾ ਨੋਟ, ਚੰਗਾ। ਆਹੋ, ਤੇ ਜਿੰਨੇ ਪੈਸੇ ਬਣਨਗੇ ਤੇ ਓਨੇ ਦਾ ਸਮਾਨ ਲੈ ਆ ਤੇ ਬਾਕੀ ਪੈਸਿਆਂ ਨੂੰ ਵਾਪਸ ਲਿਆਉਣਾ ਈ। ਆਹੋ, ਇਹ ਨਾ ਹੋਵੇ ਚੀਜ਼ੀ ਲੈ ਆਵੇਂ। ਹਾਂ, ਬਾਕੀ ਪੈਸੇ ਵਾਪਸ ਲਿਆ ਕੇ ਤੇ ਮੈਨੂੰ ਦੇ ਦੇ। ਤੇ ਨਾਲੇ ਨਾ, ਨੀ ਕੁੜੀਏ, ਚੱਲ ਜਾ ਕੇ ਤੇ ਉਹ ਮੇਜ਼ ਸਾਫ਼ ਸੂਫ ਕਰ, ਆਹੋ, ਕੱਪੜਾ ਕੁਪੜਾ ਮਾਰ ਉੱਤੇ, ਆਹੋ, ਸੋਹਣਾ ਬੜਾ ਨਵਾਂ ਕੱਪੜਾ ਉੱਤੇ ਕੱਢ ਕੇ ਵਿਛਾ। ਹਾਂ, ਫੁੱਫੜ ਆਉਣ ਲੱਗਾ ਤੁਹਾਡਾ। ਆਹੋ, ਲੈ ਆ ਸਮਾਨ? ਚੱਲ ਠੀਕ ਆ, ਰੱਖ ਦੇ ਉੱਥੇ। ਤੇ ਮੇਰੀ ਗੱਲ ਸੁਣ ਲਓ ਕੰਨ ਖੋਲ੍ਹ ਕੇ, ਤੂੰ ਵੀ ਆ ਨੀ ਇੱਧਰ। ਸਮੋਸੇ ਲਿਆਂਦੇ ਛੇ, ਤੇ ਮੈਂ ਤੁਹਾਨੂੰ ਇੱਕੋ ਵਾਰੀ ਕਹਿਣਾ ਜੇ ਅੱਜ, ਆਹੋ, ਮੈਂ ਬਾਰ-ਬਾਰ ਨਹੀਂ ਕਹਿਣਾ। ਪ੍ਰਾਹੁਣਿਆਂ ਦੇ ਸਾਹਮਣੇ ਮੇਰਾ ਜਲੂਸ ਨਹੀਂ ਕੱਢਣਾ। ਉੱਥੇ ਚੁੱਪ ਕਰਕੇ ਜਦੋਂ ਪ੍ਰਾਹੁਣੇ ਆਉਣਗੇ ਨਾ, ਤੇ ਉੱਥੇ ਨਹੀਂ ਬਹਿਣਾ, ਖੇਡਣ ਚੱਲ ਜਿਓ ਬਾਹਰ। ਆਹੋ, ਇਹ ਨਾ ਵਿੱਚੇ ਵੜ ਕੇ ਬਹਿ ਜਾਓ, ਪ੍ਰਾਹੁਣੇ ਅਜੇ ਬਾਅਦ ਚ ਖਾਂਦੇ ਤੇ ਪਹਿਲਾਂ ਹੀ ਹੱਥ ਮਾਰਨ ਡੈ ਪੈਂਦੇ। ਉਦਣ ਹੀ ਤੇਰੀ ਮਾਸੀ ਆਈ ਤੇ ਕੁੜੀਏ ਤੂੰ ਕੀ ਕੀਤਾ ਹੈਂ? ਪ੍ਰਾਹੁਣਿਆਂ ਨੇ ਵੇਖਣਾ ਵਿੱਚੇ ਤੂੰ ਡੱਬੀ ਦੇ ਵਿੱਚ ਹੀ ਭੁਜੀਆ ਕੱਢ ਕੱਢ ਕੇ ਖਾਈ ਗਈ, ਕੱਢ ਕੱਢ, ਤੇ ਤੂੰ ਬਿਸਕਿਟ ਲੈ ਕੇ ਭੱਜ ਗਿਆ। ਜਲੂਸ ਕੱਢਦੇ ਕਿਤੇ ਐ ਕਰਦੇ ਜਿੱਦਾਂ ਕਿਤੇ ਕੱਖ ਵੇਖਿਆ ਹੀ ਨਹੀਂ ਹੁੰਦਾ, ਕਿਤੇ ਕੱਖ ਮਿਲਦਾ ਹੀ ਨਹੀਂ ਤੁਹਾਨੂੰ ਨਖੱਤਿਓ। ਪ੍ਰਾਹੁਣਿਆਂ ਦੇ ਸਾਹਮਣੇ ਮੇਰਾ ਜਲੂਸ ਕੱਢ ਕੇ ਰੱਖ ਦਿੰਦੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾਂ, ਜਦੋਂ ਠੰਡਾ ਲੈ ਕੇ ਜਾਣਾ ਨਾ, ਤੇ ਨਾਲ ਹੀ ਨਾ ਉੱਥੇ ਚੌੜੇ ਹੋ ਕੇ ਬਹਿ ਜਿਓ, ਛੋਟੀ ਬੋਤਲ ਆ। ਆਹੋ, ਤੇ ਉਹਨਾਂ ਜੋਗਾ ਹੀ ਆ। ਹਾਂ, ਤੇ ਪ੍ਰਾਹੁਣੇ ਕਹਿੰਦੇ ਹੀ ਹੁੰਦੇ ਆ ਵੀ ਖਾ ਲਓ, ਖਾ ਲਓ ਨਿਆਣੇ, ਕੋਈ ਗੱਲ ਨਹੀਂ। ਤੇ ਉੱਥੇ ਚੌੜੇ ਹੋ ਕੇ ਨਾ ਬਹਿ ਜਿਓ ਵੀ ਹਾਂ, ਅਸੀਂ ਹੁਣ ਭੂਆ ਨੇ ਕਹਿ ਤਾ, ਤੇ ਉੱਥੇ ਹੀ ਐ ਪੈ ਜਾਓ ਤੇ ਫੜ ਕੇ ਤੇ ਤੁਸੀਂ ਖਾਣ ਡਿਆ ਪਓ ਪਲੇਟਾਂ ਦੇ ਵਿੱਚ ਪਾ ਕੇ। ਨਾ ਕਹਿਣਾ ਭੂਆ ਜੀ ਅਸੀਂ ਖਾ ਲਿਆ, ਅਸੀਂ ਪਹਿਲਾਂ ਹੀ ਖਾ ਲਿਆ ਸੀ, ਤੁਹਾਡਾ ਢਿੱਡ ਰੱਜਿਆ। ਆਹੋ, ਮਰ ਜਣਿਓ, ਮੂਲੀਆਂ ਵਾਲੇ ਪਰੌਂਠੇ ਖਵਾਏ ਤੁਹਾਨੂੰ ਮੈਂ। ਭੁੱਖੂ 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 ਕਰਦੇ ਜੇ ਪ੍ਰਾਹੁਣਿਆਂ ਸਾਹਮਣੇ। ਆਹੋ, ਤੇ ਉੱਥੇ ਬਾਹਰ ਖੇਡਣ ਚੱਲ ਜਿਓ ਤੇ ਜੇ ਬਾਈ ਚਾਂਸ ਬਹਿ ਵੀ ਗਏ ਤੇ ਮੈਂ ਤੁਹਾਨੂੰ ਦੱਸਾਂ, ਜੇ ਹੱਥ ਮਾਰਿਆ ਵਿੱਚ ਤੇ ਹੱਥ ਹੀ ਕੱਟੂੰਗੀ ਪ੍ਰਾਹੁਣੇ ਜਾਣ ਤੋਂ ਬਾਅਦ। ਹਾਂ, ਕਿਸੇ ਨੇ ਚੀਜ਼ ਨਹੀਂ ਚੁੱਕਣੀ ਨਾ। ਉਧਰ ਹੀ ਮੈਂ ਮਾਸੀ ਦੇ ਹੁੰਦੇ ਐ ਬਥੇਰੇ ਇਸ਼ਾਰੇ ਮਾਰੇ ਤੇ ਤੁਹਾਨੂੰ ਕਿਤੇ ਨਹੀਂ ਸਮਝ ਲੱਗੀ। ਆਹੋ, ਉਹ ਆਂਹਦੇ ਹੋਣੇ ਕਿਤੇ ਕੱਖ ਖਾਣ ਨੂੰ ਨਹੀਂ ਦਿੰਦੀ ਲੱਗਦਾ ਨਿਆਣੇ ਆਪਣੇ ਨੂੰ। ਹਾਂ, ਵਿੱਚੇ ਹੀ ਹੱਥ ਮਾਰੀ ਜਾਣਗੇ, ਵਿੱਚੇ ਹੀ ਹੱਥ ਮਾਰੀ ਜਾਣਗੇ। ਐਡਾ ਕਿਤੇ ਜੀ ਕਾਹਲਾ ਹੁੰਦਾ ਜਾਂ ਮਾਸੀ ਦੇ ਨਿਆਣੇ ਕਿਤੇ ਇਦਾਂ ਕਰਦੇ? ਚੁੱਪ ਕਰਕੇ ਅਗਲੀ ਨੇ ਬਹਾਏ ਹੁੰਦੇ। ਆਹੋ, ਤੁਸੀਂ ਪਤਾ ਨਹੀਂ ਕੀ ਕਿਤੇ, ਮੈਂ ਕਹਿੰਦੀ ਜਿੱਦਾਂ ਕੱਖ ਵੇਖਿਆ ਹੀ ਹੁੰਦਾ। ਹਾਂ, ਐਦਾਂ ਨਹੀਂ ਕਰਨਾ ਚੰਗਾ। ਤੇ ਜਦੋਂ ਪ੍ਰਾਹੁਣੇ ਚੱਲ ਜਾਣਗੇ ਨਾ, ਮੈਂ ਆਪੇ ਹੀ ਜੇ ਸਮੋਸਾ ਵਧੂ ਤੇ ਇੱਕ ਇੱਕ ਸਮੋਸਾ ਮੈਂ ਦੇ ਦੂੰ ਦੋਵਾਂ ਨੂੰ। ਆਹੋ, ਮੈਂ ਆਪੇ ਦੇ ਦੂੰ, ਹੱਥ ਨਹੀਂ ਲਾਉਣਾ ਕਿਸੇ ਨੇ ਵਿੱਚ, ਨਹੀਂ ਐ ਹੱਥ ਨਹੀਂ ਮਾਰਨੇ। ਹਾਂ, ਤੇ ਜਦੋਂ ਪ੍ਰਾਹੁਣੇ ਆ ਗਏ ਤੇ ਐ ਸਤਿ ਸ੍ਰੀ ਅਕਾਲ ਦੋਵੇਂ ਹੱਥ ਜੋੜ ਕੇ ਭੂਆ ਜੀ ਫੁੱਫੜ ਜੀ ਕਰਨੀ। ਊ ਨਾ ਕਰਿਓ, ਜਲੂਸ ਨਾ ਕੱਢਿਓ। ਉਹਨਾਂ ਨੇ ਕਹਿਣਾ ਪਾਏ ਏਡੇ ਵੱਡੇ ਸਕੂਲੇ ਤੇ ਬੋਲਣ ਦੀ ਕਿਤੇ ਇਹਨਾਂ ਨੂੰ ਅਕਲ ਨਹੀਂ, ਕਿਤੇ ਜਾਚ ਨਹੀਂ ਦੱਸੀ, ਜਲੂਸ ਕੱਢਦੇ ਜੇ ਮੇਰਾ, ਤੂੰ ਤੂੰ ਕਰਕੇ ਬੋਲ।
ਵੇ ਮਰ ਜਣੇ, ਹੁਣ ਵੀ ਇੱਥੇ ਖਲੋਤੇ ਦੋਵੇਂ ਲੜੀ ਜਾਂਦੇ। ਪ੍ਰਾਹੁਣਿਆਂ ਸਾਹਮਣੇ ਨਾ ਜਲੂਸ ਕੱਢਿਓ। ਆਹ ਨਖੱਤਿਓ, ਕਿਤੇ ਲੱਗਦਾ ਹੀ ਨਹੀਂ ਤੁਸੀਂ ਵੀ ਕਿਤੇ ਤੁਹਾਨੂੰ ਕਿਤੇ ਕੱਖ ਖਾਣ ਪੀਣ ਨੂੰ ਮਿਲਦਾ ਹੋਊਗਾ। ਤੇ ਜੇ ਅੱਜ ਕੀਤਾ ਨਾ ਵੀ ਭੂਆ ਨੇ ਕਹਿ ਤਾ ਖਾ ਲਓ, ਤੇ ਪੈ ਗਏ ਕੁੱਤਿਆਂ ਦੀ ਤਰ੍ਹਾਂ ਟੁੱਟ ਕੇ। ਵੇਖੀਂ, ਉਹਨਾਂ ਨੇ ਤੇ ਚੱਲ ਜਾਣਾ ਹੋਰ 2 ਘੰਟਿਆਂ ਨੂੰ ਤੇ ਤੁਹਾਡੀਆਂ ਲੱਤਾਂ ਨਹੀਂ ਬਚਦੀਆਂ। ਆਹ, ਤੇ ਕੱਪੜਾ ਵਿਛਾਤਾ ਈ ਉੱਥੇ ਮੇਜ਼ ਤੇ? ਆਹੋ, ਚੰਗੀ ਤਰ੍ਹਾਂ ਸਫਾਈ ਕਰ ਦੇ, ਸੋਫਿਆਂ ਤੇ ਕੱਪੜਾ ਕੁਪੜਾ ਮਾਰ ਦੇ। ਹਾਂ, ਤੇ ਚਲੋ ਠੀਕ ਆ ਫਿਰ, ਹੁਣ ਮੈਂ ਜਿਹੜੀ ਗੱਲ ਸਮਝਾਈ ਚੇਤੇ ਰੱਖਣੀ ਜੇ। ਆਹੋ, ਮੇਰੇ ਤੋਂ ਬੁਰਾ ਕੋਈ ਨਹੀਂ ਜੇ ਇਹ ਹਰਕਤ ਕੀਤੀ ਤੇ। ਨਾ, ਗੰਦ ਹੀ ਪਾਇਆ, ਕਿਤੇ ਇੰਜ ਕਰਨਗੇ ਜਿੱਦਾਂ ਕਿਤੇ ਇਹਨਾਂ ਨੇ ਕੱਖ ਵੇਖਿਆ ਹੀ ਨਹੀਂ ਹੁੰਦਾ। ਆਹ, ਚੱਲ, ਆਉਣ ਵਾਲੇ ਹੋਣੇ ਪ੍ਰਾਹੁਣੇ ਤੇ ਮੈਂ ਵੀ ਕਰਾਂ ਰਸੋਈ 'ਚ ਕੰਮ।